इंडियन टीवी न्यूज पंजाब अपनी खबर अपनी भाषा विच नमस्कार तुसी वेख रहे हो इंडियन टीवी न्यूज पंजाब आओ तुहानू लेके चलिए अज दीयां वड्डियां खबरां वल ਆ ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ ਹੁਣ ਆਪਣਾ ਕਟਾਈ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਪਰਾਲੀ ਜਿਹੜੀ ਇੱਕ ਸਮੱਸਿਆ ਹੈ ਜਿਹਦੇ ਵਿੱਚ ਆਪਾਂ ਕਾਫੀ ਸਫਲ ਹੋਏ ਆ ਪਿਛਲੇ ਟਾਈਮ ਦੇ ਦੌਰਾਨ ਪੂਰੇ ਪਟਿਆਲਾ ਦੇ ਜਿਹੜੇ ਕਿਸਾਨ ਨੇਗੇ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਆ ਕਿ ਪਿਛਲੀ ਵਾਰੀ ਲਗਭਗ 50% ਆਪਣੇ ਕੇਸਸ ਰਿਡਿਊਸ ਹੋਏ ਸੀਗੇ ਇਸ ਦੇ ਨਾਲ ਹੀ ਨਾਲ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਜੇ ਇਸ ਵਾਰ ਸਾਡੇ ਕੋਲ ਹੋਰ ਮਸ਼ੀਨਾਂ ਅਸੀਂ ਇਨਫਿਊਜ਼ ਕੀਤੀ ਹੈਗੀ ਜਿਹਦੀ ਮੈਪਿੰਗ ਵਗੈਰਾ ਹੋਈ ਹੈ ਪ੍ਰੋਪਰ ਸਾਡੇ ਵਿਲੇਜ ਲੈਵਲ ਅਫਸਰ ਅਸੀਂ ਲਾਏ ਨੇ ਕਲਸਟਰ ਲੈਵਲ ਅਫਸਰ ਲਾਏ ਨੇ ਜਿਹੜੇ ਕਿ ਸਿਰਫ ਔਰ ਸ ਉਹ ਮਸ਼ੀਨ ਰਿਮੋਹਿਆ ਕਰਵਾਇ ਕਰਾਉਣ ਵਾਸਤੇ ਲਾਏ ਤਾਂ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਮੈਨੂੰ ਪਹਿਲੀ ਵਾਰੀ ਪਤਾ ਲੱਗੇਗਾ ਕਿ ਸੀਜ਼ਨ ਟਾਈਮ ਥੋੜਾ ਘੱਟ ਹੁੰਦਾ ਹੈਗਾ ਬਹੁਤ ਸਾਨੂੰ ਪਰੇਸ਼ਾਨੀਆਂ ਹੁੰਦੀਆਂ ਹੈਗੀਆਂ ਬਟ ਇਹਦੇ ਨਾਲ ਹੀ ਨਾਲ ਮੈਂ ਕਾਫੀ ਕਿਸਾਨ ਆਗੂਆਂ ਨੂੰ ਮਿਲੀ ਹਾਂ ਯੂਨੀਅਨ ਦੇ ਪ੍ਰਧਾਨਾਂ ਨੂੰ ਮਿਲੀ ਹਾਂ ਜਿਨ੍ਹਾਂ ਨੇ ਮੇਰੇ ਤੇ ਅਨੁਚੇ ਲੈ ਲੈਂਦਾ ਹੈਗਾ ਕਿ ਉਹ ਕਈ ਸਾਲਾਂ ਤੋਂ ਅੱਗ ਨਹੀਂ ਲਾ ਰਹੇ ਤੇ ਇਸ ਕਰਕੇ ਜਿੱਥੇ ਇੱਕ ਪਾਸੇ ਸਾਡੀ ਧਰਤੀ ਦੀ ਜਿਹੜੀ ਧਰਤੀ ਮਾਂ ਹੈ ਉਹਦੀ ਉਪਜਾਊ ਸ਼ਕਤੀ ਵਧਦੀ ਹੈਗੀ ਉਹਦੇ ਨਾਲ ਹੀ ਨਾਲ ਜਿਹੜਾ ਪੋਲੂਸ਼ਨ ਹੈਗਾ ਜਿਹੜਾ ਆਪਣੇ ਬਜ਼ੁਰਗਾਂ ਨੂੰ ਜਾਂ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਹਾਨਮ ਕਰਦਾ ਹੈਗਾ ਜਿਹੜਾ ਸਾਡੇ ਵਾਸਤੇ ਹਾਨੀਕਾਰਕ ਹੈਗਾ ਉਹ ਵੀ ਘਟਦਾ ਹੈਗਾ ਤੇ ਇਹਦਾ ਫਾਇਦਾ ਕਾਫੀ ਲੋਕਾਂ ਨੇ ਮੈਨੂੰ ਦੱਸਿਆ ਹੈਗਾ ਕਿ ਜਿਹੜੇ ਜਿਹੜੇ ਓਪੀਡੀ ਚ ਸੀਜ਼ਨ ਵਿੱਚ ਕੇਸਿਸ ਆਉਂਦੇ ਐ ਅਲਰਜੀਸ ਦੇ ਉਹ ਘਟ ਜਾਂਦੇ ਹੈਗੇ ਇਸੇ ਤੀ ਲਗਾਤਾਰਤਾ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਕਰਦੀਆਂ ਤੇ ਸਦਾ ਦਿੰਦੀਆਂ ਕਿ ਇਸ ਬਾਰੇ ਜਿਹੜੀ ਸਾਰੀ ਮੀਮ ਹੈਗੀ ਕਿ ਜੀ ਅਸੀਂ ਬਿਲਕੁਲ ਅਗ ਨਹੀਂ ਲਾਨੀ ਅਸੀਂ ਸਟੱਬਲ ਬਰਨਿੰਗ ਨੂੰ ਬਿਲਕੁਲ ਕਰ ਕਰਦੇ ਹਾਂ ਆਪਣੇ ਵਾਸਤੇ ਆਪਣੇ ਬਜ਼ੁਰਗਾਂ ਦੇ ਵਾਸਤੇ ਤੇ ਆਪਣੀ ਆਨ ਵਾਲੇ ਜਨਰੇਸ਼ਨ ਵਾਸਤੇ ਤਾਂ ਇਹਦੇ ਲਈ ਅਸੀਂ ਬਿਲਕੁਲ ਤਤਪਰਾਂ ਤਿਆਰ ਹਾਂ ਅਸੀਂ ਕੰਟਰੋਲ ਰੂਮ ਬਣਾਇਆ ਹੈ ਕਾਲ ਸੈਂਟਰ ਬਣਾਇਆ ਹੈਗਾ ਇੱਕ ਉੱਤਮ ਐਪ ਹੈਗੀ ਕਿਸਾਨ ਉन्नत ਕਿਸਾਨ ਐਪ ਹੈਗੀ ਜਿਹਦੇ ਵਿੱਚ ਤੁਸੀਂ ਮਸ਼ੀਨਰੀ ਦੇਖ ਸਕਦੇ ਹੋ ਇਹਦੇ ਨਾਲ ਹੀ ਨਾਲ WhatsApp ਚੈਟਬੋਟ WhatsApp ਹੈਲਪਲਾਈਨ ਸਾਰੀ ਕੁਝ ਅਸੀਂ ਲਾਂਚ ਕਰਨ ਲੱਗੇ ਆ ਆ ਜਿਹੜੀ ਤੁਹਾਨੂੰ ਅਸੀਂ ਟਾਈਮ-ਟਾਈਮ ਸਿਰ ਦੱਸਦੇ ਜਾਵਾਂਗੇ ਉਹਦੇ ਬਾਰੇ ਜਿਹੜੀ ਮਸ਼ੀਨਰੀ ਹੈਗੀ ਉਹ ਕਿੱਥੇ ਅਵੇਲੇਬਲ ਹੈਗੀ ਕਿਦਾਂ ਉਹਨੂੰ ਬਿਹਤਰੀਨ ਨਾਲ ਅਸੀਂ ਯੂਜ਼ ਕਰ ਸਕਦੇ ਆ ਕੋਆਪਰੇਟਿਵ ਸੱਚ ਜਿਹੜੀ ਮਸ਼ੀਨਰੀ ਅਵੇਲੇਬਲ ਹੈਗੀ ਉਹਨੂੰ ਸਾਰੇ ਯੂਜ਼ ਆਪਣਾ ਸ਼ੇਅਰਿੰਗ ਕਰਕੇ ਜਿੱਦਾਂ ਯੂਜ਼ ਕਰ ਸਕਦੇ ਆ ਇਹਦੇ ਵਿੱਚ ਮੈਂ ਜਿਹੜੇ ਆਪਣੇ ਮੋਤਵਾਰ ਬੰਦੇ ਆ ਨੰਬਰਦਾਰ ਹੈਗੇ ਚੌਕੀਦਾਰ ਹੈਗੇ ਉਹਨਾਂ ਦੇ ਸਬਦਾ ਸਹਿਯੋਗ ਮੰਗਦੀਆਂ ਕਿ ਜੇ ਤੁਸੀਂ ਲੋਕਾਂ ਦੀ ਸਮੱਸਿਆ ਸਾਨੂੰ ਦੱਸਣੀ ਹੈਗੀ ਤੇ ਸਾਰਿਆਂ ਨੂੰ ਉਤਸ਼ਾਹਿਤ ਕਰਨਾ ਹੈਗਾ ਕਿ ਮਸ਼ੀਨ ਦੀ ਵਰਤੋਂ ਵੱਧ ਤੋਂ ਵੱਧ ਲੈਣ ਜੇਕਰ ਕਿਸੇ ਨੂੰ ਮਸ਼ੀਨ ਨਹੀਂ ਹੁੰਦੀ ਮੇਰੀ ਇੰਨੀਕ ਬੇਨਤੀ ਹੈ ਤੁਹਾਡੇ ਤੋਂ ਕਿ ਆਪਾਂ ਇੱਕ ਕਾਮਨ ਰਿਸੋਰਸ ਪੂਲ ਹੈਗਾ ਜਿਹਨੂੰ ਸਾਰੇ ਰਲ ਮਿਲ ਕੇ ਯੂਜ਼ ਕਰਨਾ ਹੈ ਤਾਂ ਥੋੜਾ ਜਿਹਾ ਸਹਿਯਮ ਰੱਖੇ ਇਸੀ ਸੀਜ਼ਨ ਦੌਰਾਨ ਤੁਹਾਨੂੰ ਸਾਰੀ ਮਸ਼ੀਨ ਅਸੀਂ ਮੁਹੱਈਆ ਕਰਾਵਾਂਗੇ ਪਰ ਆਪਾਂ ਅਗ ਨਹੀਂ ਲਾਣੀ ਆਪਣੇ ਵਾਸਤੇ ਆਪਣੇ ਫਿਊਚਰ ਵਾਸਤੇ ਧੰਨਵਾਦ